ਹਲਕਾ ਦਸੂਹਾ ਦਾ 28 ਸਾਲਾ ਨੌਜਵਾਨ ਨਹੀਂ ਪਰਤਿਆ ਇੱਕ ਮਹੀਨੇ ਤੋਂ ਘਰ ਵਾਪਸ। ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਅਜੇ ਤੱਕਰ ਭਾਲ, ਪੁਲਿਸ ਨਹੀਂ ਕਰ ਰਹੀ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ। ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਸੰਸਾਰਪੁਰ ਦਾ ਇੱਕ 28 ਸਾਲਾ ਨੌਜਵਾਨ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਚੱਲ ਰਿਹਾ ਹੈ, ਜੋ ਕਿ ਘਰੋਂ ਬਾਹਰ ਤਾਂ ਗਿਆ ਸੀਗਾ, ਪਰੰਤੂ ਇੱਕ ਮਹੀਨਾ ਬੀਤ ਗਿਆ ਪਰ ਅਜੇ ਤੱਕ ਉਹ ਘਰ ਵਾਪਸ ਨਹੀਂ ਪਰਤਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਕਾਫੀ ਥਾਵਾਂ ਤੇ ਜਾਂਚ ਪੜਤਾਲ ਕੀਤੀ ਗਈ, ਭਾਲ ਕੀਤੀ ਗਈ, ਪਰ ਅਜੇ ਤੱਕ ਕੋਈ ਸੁਰਾਗ ਨਹੀਂ ਮਿਲ ਪਾਇਆ। ਦੂਜੇ ਪਾਸੇ ਪੁਲਿਸ ਨੂੰ ਵੀ ਇਸ ਸੰਬੰਧੀ ਇਤਲਾਹ ਦਿੱਤੀ ਗਈ ਸੀ, ਪਰ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਨਾਲ ਲੜਕੇ ਦੀ ਭਾਲ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੀਡੀਆ ਰਾਹੀਂ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਲੜਕੇ ਦੀ ਭਾਲ ਕਰ ਰਹੇ ਨੇ ਤੇ ਪੰਜਾਬ ਦੇ ਵੱਲੋਂ ਅਤੇ ਮੀਡੀਆ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਲੜਕਾ ਵਾਪਸ ਮਿਲ ਸਕੇ ਅਤੇ ਜੇਕਰ ਕਿਸੇ ਨੂੰ ਵੀ ਇਹ ਲੜਕਾ ਕਿਤੇ ਦਿਖਾਈ ਦਿੰਦਾ ਹੈ ਤਾਂ ਉਹ ਫੋਨ ਤੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਵੀ ਕਰਨ।
ਕੁਮਾਰ, ਉਮਰ 28 ਸਾਲ। ਇਹ ਪਿਛਲੇ 1 ਮਹੀਨੇ ਤੋਂ ਲਾਪਤਾ ਚੱਲ ਰਿਹਾ ਹੈਗਾ। ਇਹਨੂੰ ਆਖਰੀ ਵਾਰ ਤਲਵਾੜੇ ਟਾਇਰਸ ਦੇਖਿਆ ਸੀ, ਉਹ ਤੋਂ ਬਾਅਦ ਕੋਈ ਪਤਾ ਨਹੀਂ ਚੱਲ ਸਕਿਆ ਇਹਦਾ। ਤੇ ਅਸੀਂ ਬਹੁਤ ਭਾਲ ਕੀਤੀ ਪਰ ਕੋਈ ਸੁਰਾਗ ਨਹੀਂ ਲੱਭਿਆ ਜੀ।
ਜੀ, ਇਹ ਤੁਸੀਂ ਪਹਿਲੇ ਵੀ ਘਰ ਤੋਂ ਜਾਂਦਾ ਹੁੰਦਾ ਸੀ ਜਾਂ ਪਹਿਲੀ ਵਾਰੀ ਗਿਆ ਸੀ?
ਪਹਿਲੇ ਵੀ ਗਿਆ ਸੀਗਾ ਜੀ ਦੋ ਵਾਰ, ਤੇ ਉਹ ਮਿਲ ਗਿਆ ਸੀਗਾ ਹਫ਼ਤੇ ਬਾਅਦ ਹੀ, ਹੁਣ ਮਿਲਿਆ ਨਹੀਂ, ਇੱਕ ਮਹੀਨਾ ਹੋ ਚੱਲਾ ਜੀ।
ਜੀ, ਕਾਰਨ ਕੀ ਹੈ? ਬਿਮਾਰ ਵਗੈਰਾ ਰਹਿੰਦਾ ਸੀ, ਕੋਈ ਹੋਰ ਗੱਲਬਾਤ ਸੀ?
ਮੈਂਟਲੀ ਅਪਸੈਟ ਹੈ ਜੀ, ਸਧਾਰਨ ਹੈ ਥੋੜ੍ਹਾ।
ਥੋੜ੍ਹਾ ਸੁਧਾਰਨ। ਤੇ ਤੁਸੀਂ ਕਿੱਥੇ ਕਿੱਥੇ ਲੱਭਣ ਦੀ ਕੋਸ਼ਿਸ਼ ਕੀਤੀ?
ਮੈਂ ਜੀ ਜਵਾਲਾ ਜੀ, ਚਿੰਤਪੁਰਨੀ ਦੋ ਵਾਰ ਜਾਏ ਆ, ਦਸੂਹਾ, ਮੁਕੇਰੀਆਂ ਤੇ ਇੱਧਰ ਗਗਨ ਦਾ ਟਿੱਲਾ ਜੀ, ਬਸ।
ਕੋਈ ਫੋਨ ਵਗੈਰਾ ਨਹੀਂ ਉਹਨਾਂ ਦਾ ਹੁੰਦਾ ਸੀ?
ਨਹੀਂ, ਫੋਨ ਨਹੀਂ ਹੁੰਦਾ ਸੀ ਉਹਨਾਂ ਕੋਲ।
ਕੋਈ ਐਡਰੈਸ ਉਹਨਾਂ ਦੇ ਜੇਬ 'ਚ ਕੋਈ ਹੋਵੇ ਜਾਂ ਕਿਸੇ ਨੂੰ ਕੋਈ?
ਨਹੀਂ ਜੀ, ਐਡਰੈਸ ਨਹੀਂ ਹੁੰਦਾ, ਪਰ ਐਡਰੈਸ ਉਹਨੂੰ ਜੇ ਪੁੱਛੇ ਕੋਈ ਤਾਂ ਉਹਨੂੰ ਪਤਾ ਸਾਰਾ।
ਜੀ, ਤੇ ਹੁਣ ਇੱਕ ਮਹੀਨੇ ਤੋਂ ਨਹੀਂ ਲੱਭ ਰਿਹਾ, ਲਾਪਤਾ ਹੀ ਚੱਲ ਰਿਹਾ?
ਹਾਂਜੀ, ਲਾਪਤਾ ਚੱਲ ਰਿਹਾ ਜੀ ਇੱਕ ਮਹੀਨੇ ਤੋਂ।
ਜੀ, ਤੇ ਉਹਦੀ ਕੋਈ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਤੋਂ ਸ਼ਿਕਾਇਤ ਕੀਤੀ ਹੋਵੇ?
ਹਾਂਜੀ, ਕੀਤੀ ਸੀਗੀ ਜੀ ਕੰਪਲੇਂਟ, ਕੋਈ ਕਾਰਵਾਈ ਨਹੀਂ ਹੋਈ।
ਜੀ, ਕਿੱਥੇ ਕੀਤੀ ਸੀਗੀ?
ਦਸੂਹਾ ਥਾਣਾ ਜੀ।
ਜੀ, ਕਦੋਂ, ਉਦੋਂ ਹੀ ਕੀਤੀ ਸੀਗੀ?
ਇਹ ਉਹ ਤੋਂ ਥੋੜ੍ਹੇ ਦਿਨ ਬਾਅਦ ਕੀਤੀ ਸੀ।
ਜੀ।
4 ਦਿਨ ਬਾਅਦ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੇ ਕੁਛ ਨਹੀਂ ਕਿਹਾ ਜੀ, ਬਸ ਕੰਪਲੇਂਟ ਹੀ ਦਿੱਤੀ। ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਸੀ, ਉਹਨਾਂ ਨੇ ਕਹਿੰਦੇ ਸਾਡੇ ਮਤਲਬ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ, ਕੀ ਚਾਹੁੰਦੇ ਹੋ ਕਿ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਵੀ ਸਾਡੇ ਮੁੰਡੇ ਦੀ ਭਾਲ ਕੀਤੀ ਜਾਵੇ। ਲੋਕਾਂ ਤੋਂ ਇਹ ਮੰਗ ਕਰਨਾ ਚਾਹੁੰਦਾ ਹਾਂ ਕਿ ਇਹ ਪਰਵਿੰਦਰ ਕੁਮਾਰ ਜੇ ਕਿਸੇ ਨੂੰ ਲੱਭੇ ਤਾਂ ਮੇਰੇ ਕਿਸੇ ਭੈਣ ਭਰਾ ਨੂੰ ਉਹ ਸਾਨੂੰ 88727 09253 ਨੰਬਰ 'ਤੇ ਕੰਟੈਕਟ ਕਰੇ ਜਾਂ ਪੁਲਿਸ ਥਾਣੇ ਦਸੂਹਾ ਨੂੰ ਸੂਚਿਤ ਕਰ ਦੇਵੇ।
ਜੀ। ਤੇ ਜੀ, ਕੀ ਨਾਮ ਹੈ ਤੁਹਾਡਾ?
ਨਿਰਮਲਾ ਜੀ।
ਕਿਹੜਾ ਪਿੰਡ ਹੈਗਾ ਆਪਣਾ?
ਸੰਸਾਰਪੁਰ।
ਆਂਟੀ ਜੀ, ਕੀ ਦਿੱਕਤ ਹੈਗੀ ਹੈ? ਤੇ ਲੜਕਾ ਤੁਹਾਡਾ ਦੱਸ ਰਿਹਾ ਕਿ ਲਾਪਤਾ ਚੱਲ ਰਿਹਾ, ਕਦੋਂ ਲਾਪਤਾ ਹੋਇਆ ਸੀ?
ਇੱਕ ਮਹੀਨਾ ਹੋ ਗਿਆ, ਜੂਨ ਦੀ 26 ਤਰੀਕ ਨੂੰ ਗਿਆ ਸੀ।
ਜੀ, ਕੀ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਇਆ?
ਨਹੀਂ, ਵਾਪਸ ਨਹੀਂ ਆਇਆ।
ਜੀ, ਤੇ ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ।
ਤੇ ਨਹੀਂ ਮਿਲਿਆ?
ਨਹੀਂ ਮਿਲਿਆ।
ਜੀ, ਤੇ ਉਸ ਤੋਂ ਬਾਅਦ ਪੁਲਿਸ ਤੋਂ ਸ਼ਿਕਾਇਤ ਕੀਤੀ ਹੈ ਤੁਸੀਂ?
ਹਾਂਜੀ।
ਤੇ ਪੁਲਿਸ ਨੇ ਕੋਈ ਲੱਭਣ ਦੀ ਮਦਦ ਕੀਤੀ ਤੁਹਾਡੀ?
ਨਹੀਂ, ਲੱਭਣ ਦੀ ਮਦਦ ਨਹੀਂ ਕੀਤੀ ਉਹਨਾਂ ਨੇ।
ਜੀ, ਤੇ ਲੜਕਾ ਵਿਆਹਿਆ ਸੀਗਾ ਜਾਂ ਕੁਆਰਾ ਸੀਗਾ?
ਕੁਆਰਾ ਵੀ।
ਤੇ ਪਹਿਲੇ ਵੀ ਘਰ ਤੋਂ ਚਲੇ ਜਾਂਦਾ ਸੀ?
ਪਹਿਲਾਂ ਵੀ ਚੱਲ ਜਾਂਦਾ ਸੀ, ਪਰ ਆ ਜਾਂਦਾ ਸੀ। ਹੁਣ ਤਾਂ ਮਹੀਨਾ ਹੋਈ ਗਿਆ, ਹੁਣ ਤਾਂ ਆਇਆ ਨਹੀਂ ਸੀ।
ਤੁਹਾਡੇ ਨਾਲ ਕਿਸੇ ਨੇ ਹੋਰ ਸੰਪਰਕ ਕੀਤਾ ਹੋਵੇ ਜਾਂ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ ਪਿੰਡ ਤੱਕ, ਕਿ ਤੁਹਾਨੂੰ ਕੋਈ ਸੁਰਾਗ ਮਿਲਿਆ ਹੋਵੇ ਅੱਜ ਤੱਕ, ਉਹਦਾ ਪਤਾ ਚੱਲਿਆ ਵੀ ਕਿੱਥੇ ਹੈਗਾ ਉਹ?
ਸਾਨੂੰ ਪਤਾ ਨਹੀਂ ਚੱਲਿਆ ਕੋਈ ਵੀ ਭਾਜੀ।
ਤੇ ਹੁਣ ਅੱਛਾ, ਕਿੱਥੇ ਦੇਖਿਆ ਸੀ ਲਾਸਟ ਆਖਰੀ ਵਾਰ?
ਟੈਸ ਟੈਸ ਦੀ ਪਤਾ ਲੱਗਦਾ, ਫਿਰ ਹੀ ਨਹੀਂ ਲੱਗਦਾ ਪਤਾ ਦਾ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਇਹ ਕੀ ਲੋਕਾਂ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ, ਕੀ ਕਹਿਣਾ, ਅਪੀਲ ਕਰਨਾ ਚਾਹੁੰਦੇ?
ਅਸੀਂ ਲੋਕ ਅਸੀਂ ਲੋਕਾਂ ਨੂੰ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਜੇ ਸਾਨੂੰ ਕਿਸੇ ਨੂੰ ਮਿਲਦਾ ਭੈਣ ਭਰਾਵਾਂ ਨੂੰ, ਤਾਂ ਸਾਨੂੰ ਦੱਸ ਇਸ ਫੋਨ 'ਤੇ ਨਾ ਫੋਨ ਕਰ ਸਕਦੇ ਨੇ।
ਜੀ, ਤੇ ਹਾਲਾਤ ਕਿੱਦਾਂ ਦੇ ਹੈਗੇ ਪਰਿਵਾਰ ਦੇ?
ਹਾਲਾਤ ਮਾੜੇ ਹੀ ਹੈ।
ਤੇ ਤੁਹਾਡੇ ਹਸਬੈਂਡ ਹੈਗੇ ਆ, ਉਹਨਾਂ ਦੇ ਪਿਤਾ ਜਿਹੜੇ?
ਹਾਂਜੀ।
ਉਹਨਾਂ ਦੇ ਪਿਤਾ ਹੈਗੇ ਆ?
ਨਹੀਂ, ਪਿਤਾ ਹੈ ਨਹੀਂ, ਖਤਮ ਹੋਈ ਹੈ।
ਅੱਛਾ, ਤੇ ਫਿਰ ਘਰ ਦੇ ਵਿੱਚ ਕਮਾਉਣ ਵਾਲਾ ਕੌਣ?
ਹਾਂਜੀ, ਇੱਕੋ ਹੀ ਕਮਾਉਣੇ ਵਾਲਾ ਮੁੰਡਾ ਗਾ ਉਹ ਤਾਂ।
ਤੇ ਫਿਰ ਉਹ ਤਾਂ ਕੰਮ ਤੇ ਚੱਲਦਾ, ਫਿਰ ਪਰੇਸ਼ਾਨੀ ਕਾਫੀ ਦਿੱਕਤ ਆਉਂਦੀ ਹੋਏਗੀ ਹੈ ਨਾ ਤੁਹਾਨੂੰ?
ਹਾਂਜੀ, ਦਿੱਕਤ ਇਹ ਹੈ ਨਾ ਕਦੀ ਦਿੱਕਤ ਤਾਂ ਹੀ ਆਈ, ਚੱਲ ਗਿਆ ਨਾ ਉਹ।
ਠੀਕ ਹੈ ਜੀ। ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਲੜਕਾ ਮਿਲ ਜਾਵੇ ਤਾਂ ਕਿਸੇ ਨੂੰ ਭੈਣ ਭਰਾ ਨੂੰ ਮਿਲ ਜਾਵੇ ਤਾਂ ਸਾਨੂੰ ਫੋਨ 'ਤੇ ਗੱਲ ਕਰੇ, ਫੋਨ ਸਾਨੂੰ ਕਰਨ।
ਜੀ ਜੀ, ਆਪਣਾ?
ਮੇਰਾ ਨਾਮ ਸੋਮਰਾਜ ਜੀ।
ਇਹ ਸੋਮਰਾਜ ਜੀ, ਕਿਹੜਾ ਪਿੰਡ ਹੈ?
ਪਿੰਡ ਸੰਸਾਰਪੁਰ ਜੀ।
ਜੀ, ਇਹ ਕੀ ਦਿੱਕਤ ਹੈਗੀ ਹੈ?
ਇਹ ਜੀ ਮੇਰਾ ਗੁਆਂਢੀ ਹੈਗਾ ਜੀ।
ਜੀ।
ਤੇ ਆਪਣਾ ਇਹ ਮੁੰਡਾ ਇਹਨਾਂ ਦਾ ਛੋਟਾ ਭਰਾ ਹੈ ਜੀ।
ਜੀ।
ਤੇ ਉਹਨੂੰ ਇੱਕ ਮਹੀਨਾ ਹੋ ਗਿਆ ਲਾਪਤਾ ਹੋਏ ਨੂੰ।
ਜੀ।
ਘਰੋਂ ਗਿਆ ਸੀਗਾ ਜੀ ਉਹ, ਤੇ ਉਹ ਮੁੜ ਕੇ ਅੱਜ ਇੱਕ ਮਹੀਨਾ ਹੋ ਗਿਆ, ਉਹਦੇ ਬਾਰੇ ਮਤਲਬ ਕੁਝ ਵੀ ਪਤਾ ਨਹੀਂ ਲੱਗਿਆ। ਸਾਰੇ ਬੱਚੇ ਲੱਭਿਆ ਉਹਨਾਂ ਨੇ ਤੇ ਪੁਲਿਸ 'ਚ ਵੀ ਇਤਲਾਹ ਕੀਤਾ ਹੋਇਆ ਤੇ ਅਜੇ ਤੱਕ ਉਹਦੇ ਬਾਰੇ ਕੋਈ ਵੀ ਮਤਲਬ ਸਾਨੂੰ ਖਬਰ ਨਹੀਂ ਆਈ ਹੋਈ ਹੈ।
ਜੀ, ਤੁਸੀਂ ਪਿੰਡ ਦੇ ਹੀ ਹੈਗੇ ਹੋ ਤੇ ਪਹਿਲੇ ਵੀ ਕਦੀ ਪਿੰਡ ਦੇ ਵਿੱਚ ਇਸ ਤਰ੍ਹਾਂ ਕੋਈ ਹੋਇਆ ਹੋਵੇ ਕਿ ਘਰੋਂ ਚੱਲ ਜਾਂਦਾ ਹੋਵੇ ਤੇ ਵਾਪਸ ਆ ਗਿਆ ਹੋਵੇ ਤਾਂ ਪਹਿਲੇ?
ਹਾਂਜੀ, ਪਹਿਲਾਂ ਵੀ ਇੱਕ ਵਾਰ ਇਦਾਂ ਹੋਇਆ ਏ ਤੇ ਪਹਿਲਾਂ ਵੀ ਥੋੜੇ ਦਿਨਾਂ ਬਾਅਦ ਹੀ ਉਹ ਮਿਲਿਆ ਸੀਗਾ ਤੇ ਕਿਸੇ ਨੇ ਉਹਦੇ ਬਾਰੇ ਖਬਰ ਦਿੱਤੀ ਸੀ ਤੇ ਉੱਥੇ ਜਾ ਕੇ ਲੈ ਕੇ ਆਏ ਨੇ।
ਹੂੰ। ਹੂੰ। ਪਰ ਹੁਣ ਤਾਂ ਕਾਫੀ ਲੰਬਾ ਟਾਈਮ ਹੋ ਗਿਆ, ਕਹਿੰਦੇ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਵੱਧ ਹੋ ਗਿਆ, ਪਰ ਮਿਲ ਨਹੀਂ ਰਿਹਾ।
ਹਾਂਜੀ।
ਤੇ ਪੁਲਿਸ ਤੋਂ ਵਗੈਰਾ ਤੋਂ ਗਏ ਸੀ, ਉਹਨਾਂ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੀ ਇਹਨਾਂ ਨੇ ਦਿੱਤੀ ਹੋਈ ਹੈ ਖਬਰ ਤੇ ਪੋਸਟਰ ਵਗੈਰਾ ਵੀ ਲਗਾਏ ਹੋਏ ਆ ਤੇ ਬਾਕੀ ਇਹਦੇ ਬਾਰੇ ਜ਼ਿਆਦਾ ਕੋਈ ਗੌਰ ਨਹੀਂ ਕੀਤੀ ਗਈ ਪੁਲਿਸ ਵੱਲੋਂ ਵੀ।
ਜੀ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਪਰਿਵਾਰ ਦੇ ਹਾਲਾਤ ਥੋੜੇ ਮਾੜੇ ਹੀ ਹੈ ਜੀ। ਇਹ ਇਕੱਲਾ ਹੀ ਬੰਦਾ ਹੈ ਜਿਹੜਾ ਘਰ ਦਾ ਮਤਲਬ ਕਿ ਕਮਾ ਰਿਹਾ ਹੈ।
ਤੇ ਥੋੜਾ ਔਖਾ ਹੀ ਹੈ, ਸਟਰਗਲ ਕਰ ਰਿਹਾ ਹੈ। ਹਾਂਜੀ।
ਕੀ ਪੰਜਾਬ ਵਾਸੀਆਂ ਅੱਗੇ ਜਾਂ ਦੇਸ਼ ਵਾਸੀ ਕੀ ਮੰਗ ਕਰਨਾ ਚਾਹੁੰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕਿ ਮਤਲਬ ਸਾਰੇ ਜਾਣੇ ਮਦਦ ਕਰਨ ਇਹਨਾਂ ਦੀ ਤੇ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜਾ ਛੋਟਾ ਬ੍ਰਦਰ ਉਹ ਮਿਲ ਜਾਵੇ ਤੇ ਘਰ ਆ ਜਾਵੇ। ਤੇ ਮੇਰੇ ਸਾਰੇ ਵੀਰਾਂ ਦੇ ਅੱਗੇ ਬੇਨਤੀ ਹੈ ਜੀ ਕਿ ਅਗਰ ਇਹਦੇ ਲੜਕੇ ਬਾਰੇ ਕੋਈ ਵੀ ਖਬਰ ਕਿਸੇ ਨੂੰ ਪਤਾ ਲੱਗਦੀ ਹੈ ਤੇ ਦਿੱਤਾ ਹੋਇਆ ਨੰਬਰ ਤੇ ਸਾਰੇ ਸੰਪਰਕ ਕਰਕੇ ਤੇ ਇਹਨਾਂ ਦੀ ਜਲਦੀ ਜਲਦੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਬ੍ਰਦਰ ਜਿਹੜਾ ਕਿ ਉਹ ਘਰ ਆ ਸਕੇ। ਧੰਨਵਾਦ।